ਮੈਂ ਹਾਲੇ ਤਾਂ ਇਹ ਦੱਸਿਆ ਹੀ ਨਹੀਂ ਵੀ ਕਿਸੇ ਦੇ ਘਰੇ ਪੰਜਾਬ ਦੇ ਕੋਈ ਆਰਟਿਸਟ ਗਏ ਤੇ ਉਹਨਾਂ ਨੇ ਆਪਣਾ ਰਹਿਣ ਲਈ ਘਰ ਦਿੱਤਾ ਤੇ ਉਹਨਾਂ ਦਾ ਸਮਾਨ ਚੱਕ ਕੇ, ਸ਼ੈਂਪੂ ਜੇ ਵੋ ਡਿਊ ਤੱਕ ਚੱਕ ਕੇ, ਤੇ ਗਲਤੀ ਦੇ ਨਾਲ ਆਉਂਦੇ ਆਉਂਦੇ ਉਹਨਾਂ ਨੇ ਲੱਖਾਂ ਰੁਪਏ ਦੀ ਮੁੰਦੀ ਵੀ ਚੱਕ ਲਿਆਏ ਤੇ ਫਿਰ ਉਹਨਾਂ ਨੇ ਕਿੱਦਾਂ ਮੁੜਵਾਈ, ਇਹ ਤਾਂ ਮੈਂ ਹਾਲੇ ਗੱਲ ਹੀ ਨਹੀਂ ਕੀਤੀ। ਕਿਹੜੇ ਸਿੰਗਰ ਨੇ ਜਾ ਕੇ ਉੱਥੇ ਫੁਕਰੀ ਮਾਰੀ ਤੇ ਉਹ ਮੁੜ ਕੇ ਉਹਨਾਂ ਨੇ ਪ੍ਰੋਡਿਊਸਰ ਨੇ ਖਿੱਚ ਕੇ ਪਾਸਪੋਰਟ ਲੂਹ ਤੇ ਤੇ ਮੁੜ ਕੇ ਇੱਕ ਮਹੀਨਾ ਕਿਸੇ ਦੇ ਘਰੇ ਰਹਿਣਾ ਪਿਆ, ਜਿਹਨੇ ਰੱਖਿਆ ਤੇ ਉਹਨੂੰ ਅੱਜ ਤੱਕ thank you ਵੀ ਨਹੀਂ ਬੋਲਿਆ। ਬਹੁਤ ਵੱਡੇ ਸਟਾਰ। ਮੈਂ ਤਾਂ ਬਹੁਤ ਥੱਲੇ ਗੱਲ ਕਰਨੀ ਸੀ, ਨੰਬਰ ਪਾਉਣ ਦੇ ਨਾਲ ਤਾਂ ਸੁਨਾਮੀ ਆਉਣ ਲੱਗੀ ਤੁਹਾਡੀ ਪੰਜਾਬੀ ਇੰਡਸਟਰੀ 'ਤੇ। ਇੱਕ ਬੰਦੇ ਕਰਕੇ, ਮੇਰੀ ਇੱਕ ਬੰਦੇ ਨਾਲ ਲੱਗਦੀ ਸੀ, ਸਾਰੀ ਇੰਡਸਟਰੀ ਇੱਕ ਹੋਈ ਨਾ, ਇੱਕ ਬੰਦੇ ਕਰਕੇ ਸਾਰੇ ਹੀ ਠੋਕਣੇ ਆ ਹੁਣ ਮੈਂ। ਕਈ ਚੰਗੇ ਬੰਦੇ ਹੈਗੇ ਆ, ਪਰ ਧੌਣ ਸਿੱਟ ਕੇ ਸਾਰਾ ਕੁਝ ਜਾਣਦੇ ਹੋਏ ਕਦੀ ਸੱਚ ਨਹੀਂ ਬੋਲਦੇ। ਇੰਡਸਟਰੀ 'ਚ ਸਦੀਆਂ ਤੋਂ ਸੱਚ ਨਹੀਂ ਬੋਲਿਆ ਗਿਆ, ਉਹ ਸੱਚ ਲੈ ਕੇ ਆਵਾਂਗੇ। ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਅੱਜ ਗੱਲ ਕਰਦੇ ਹਾਂ ਜੀ ਆ ਦੋ ਬੰਦੇ ਜਿਹੜੇ ਜਤਿੰਦਰ ਮੋਹਰ ਤੇ ਦੂਜਾ ਰਾਜ ਝਿੰਜਰ, ਇਹਨਾਂ ਦੀ ਗੱਲ ਕਰਦੇ ਹਾਂ। ਮੈਂ ਇਹਨਾਂ ਨਾਲ ਹੱਡ ਬੀਤੀ ਸੁਣਾਉਣ ਲੱਗਿਆ ਤੁਹਾਨੂੰ। ਇਹਨਾਂ ਨੇ ਇੱਕ ਬਹੁਤ ਮੇਰੇ ਤੋਂ ਪਹਿਲਾਂ ਬਹੁਤ ਬੰਦੇ ਉਜਾੜੇ ਨੇ। ਮੈਂ ਸੋਚਦਾ ਮੈਂ ਹੀ ਆ ਬਹੁਤ ਸ਼ਰੀਫ ਬੰਦੇ, ਚਲੋ ਮੈਂ ਤਾਂ ਗਲਤ ਹਾਂ, ਮੈਂ ਤਾਂ ਪੈਂਦਾ ਸੀ, ਮੈਂ ਤਾਂ ਸ਼ਰੀਫ ਹੈ ਨਹੀਂਗਾ, ਮੈਂ ਖੁਦ ਮੰਨਦਾ। ਤੇ ਉਹ ਸ਼ਰੀਫ ਕਿੱਦਾਂ ਉਜਾੜੇ, ਬਹੁਤ ਵੱਡਾ ਬੈਂਡ ਪੰਜਾਬ ਦਾ। ਐਂਡ ਵਿੱਚ ਉਹਦੀ ਗੱਲ ਦੱਸ ਕੇ ਜਾਂਦਾ। ਇਹ ਮੈਨੂੰ ਜਿਹੜਾ ਰਾਜ ਝਿੰਜਰ ਹੈ, ਇਹ ਮਿਲਦਾ ਮੁੰਬਈ, ਸੱਤ ਫੇਸ, ਇਹ ਸੱਤ ਬੰਗਲਾ, ਕਿ ਸੱਤ ਬੰਗਲਾ ਜਾਂ ਯਾਰੀ ਰੋਡ ਇਹ ਮੈਨੂੰ ਮਿਲਦਾ। ਇੱਕ ਸੰਧੂ ਸਾਹਿਬ ਮੁੰਬਈ, ਉਹਨਾਂ ਦੇ ਇੰਡਸਟਰੀ 'ਚ ਬਹੁਤ ਬਣੀ ਹੋਈ ਆ ਲੋਕਾਂ ਨੂੰ, ਬਹੁਤ ਵੱਡੇ ਲੈਵਲ ਤੇ, ਬੜੇ ਵੱਡੇ ਸਟਾਰਾਂ ਨਾਲ। ਤੇ ਇਹ ਉਹਨਾਂ ਨੂੰ ਯੂਜ਼ ਕਰਕੇ ਗਾਂਹ ਨਿਕਲਣਾ ਚਾਹੁੰਦਾ ਸੀ, ਉਹਨਾਂ ਨੂੰ ਵਰਤਿਆ ਵੀ ਥੋੜ੍ਹਾ ਜਿਹਾ, ਜਾਨੂੰ ਉਹਨਾਂ ਨੂੰ ਇਹਦਾ ਪਤਾ ਲੱਗ ਗਿਆ, ਪਰ ਉਹਨੇ ਮੈਨੂੰ ਇਹਨੂੰ ਮਿਲਾਇਆ ਸੀ। ਇਹ ਉਹ ਉਹ ਕਿੱਸੇ ਕਦੀ ਫੇਰ ਸ਼ੇਅਰ ਕਰਾਂਗੇ। ਇਹ ਮੈਨੂੰ ਮਿਲਿਆ, ਜਦੋਂ ਇਹ ਮੈਨੂੰ ਮਿਲਿਆ ਤੇ ਉੱਥੇ ਮਿਲਿਆ, ਮੈਂ ਆਇਆ ਤੇ ਆ ਕੇ ਮਿਲਣ ਤੋਂ ਬਾਅਦ ਜਦੋਂ ਉਹਨਾਂ ਨਾਲ ਗੱਲਬਾਤ ਕਰਕੇ ਤੁਰਨ ਲੱਗੇ, ਕਹਿੰਦਾ ਬਾਈ ਮੈਂ ਤੁਹਾਡੇ ਨਾਲ ਉੱਥੇ ਤੱਕ ਚੱਲ ਸਕਦਾ? ਮੈਂ ਕਿਹਾ ਹਾਂ ਚੱਲ ਸਕਦੇ ਹਾਂ। ਕਹਿੰਦਾ ਮੈਨੂੰ ਸੰਧੂ ਸਾਹਿਬ ਨੇ ਦੱਸਿਆ ਭਈ ਇਹ ਬੰਦਾ ਆ ਰਿਹਾ ਦੋ ਮਹੀਨੇ ਤੋਂ ਹਲੇ ਮੁੰਬਈ ਆਇਆ, ਕੰਮ ਇਹਦੇ ਮਗਰ ਐ ਫਿਰਦਾ। ਕਹਿੰਦਾ ਮੈਂ ਕਿਹਾ ਯਾਰ ਮਿਲੀਏ। ਕਹਿੰਦਾ ਜਦ ਤੁਸੀਂ ਆ ਕੇ ਉੱਥੇ ਬੈਠੇ ਸੋਫੇ ਤੇ ਤੁਸੀਂ ਪੈਰ ਰੱਖ ਲਏ। ਕਹਿੰਦਾ ਮੈਂ ਕਿਹਾ ਯਾਰ ਇਹ ਦੇਸੀ ਜਿਹਾ ਬੰਦਾ ਇੰਨਾ ਅੱਗੇ ਕਿੱਦਾਂ ਲੰਘ ਗਿਆ। ਇਹ ਰਾਜ ਝਿੰਜਰ ਦੀਆਂ ਗੱਲਾਂ ਹੈ, ਜੀਂਦਾ ਹੈ, ਪੁੱਛ ਸਕਦੇ ਹੋ। ਤੇ ਮੈਂ ਜੁੱਤੀ ਲਾਹ ਕੇ ਬੈਠਾ ਸੀ, ਨਾ ਕਿ ਆਹ ਬੰਦੇ ਵਾਂਗੂ, ਹਨਾ। ਤੇ ਜੁੱਤੀ ਲਾਹ ਕੇ ਮੈਂ ਬਹਿ ਗਿਆ ਤੇ ਇਹ ਕਹਿੰਦਾ ਮੈਂ ਸੋਚਾਂ ਵੀ ਐਡਾ ਦੇਸੀ ਕਿੱਦਾਂ ਚੱਲ ਗਿਆ, ਇਹਨੇ ਮੇਰੇ ਤੋਂ ਗੱਲਾਂ ਬਾਤਾਂ ਸੁਣੀਆਂ ਹੋਈਆਂ ਤੇ ਇਹ ਮੇਰੇ ਨਾਲ ਯਾਰੀ ਪੈ ਗਈ, ਭਰਾਵਾਂ ਵਾਂਗੂ ਰਹਿਣ ਲੱਗ ਪਏ। ਮੈਂ ਇਹਨਾਂ ਕੋਲ ਉੱਧਰ ਜਾਂਦਾ ਜੁੰਦਾ ਰਹਿੰਦਾ, ਕਈ ਵਾਰੀ ਕਹਿਣਾ ਮਿਲਣ ਲਈ ਮਨ ਕਰਦਾ। ਮੈਂ ਅੱਜ ਤੱਕ ਇੱਕ ਬਿੱਲ ਦਿੱਤਾ ਹੋਵੇ ਕਿਸੇ ਰੈਸਟੋਰੈਂਟ ਦਾ, ਕਿਸੇ ਦਾਰੂ ਦਾ, ਜਦ ਮੈਂ ਇਹਨਾਂ ਦੇ ਘਰ ਜਾ ਕੇ ਵੀ ਖਾਧੀ ਪੀਤੀ ਔਰ ਇਹ ਪੰਜ ਸੱਤ ਬੰਦਿਆਂ ਨੂੰ ਖਿਲਾਈ ਪਿਲਾਈ। ਉੱਥੇ ਇੱਕ ਕਾਂਡ ਵੀ ਹੋਇਆ ਸੀ ਉਹ ਕਿਸੇ ਮੁੰਡੇ ਦੇ ਨਾਲ, ਹੈ ਨਾ, ਉਹ ਫੇਰ ਗੱਲ ਕਰਾਂਗੇ। ਤੇ ਮੈਨੂੰ ਦੱਸਦਾ ਕਿਸੇ ਨੇ ਇੱਕ ਰੁਪਈਆ ਵੀ ਖਰਚਿਆ ਹੋਵੇ, ਇਹਨਾਂ ਦੇ ਘਰ ਵੀ ਮੈਂ ਆਪਣੇ ਕੋਲੋਂ ਲੈ ਕੇ ਗਿਆ। ਫਿਰ ਤੁਹਾਨੂੰ ਮੇਰੇ ਸ਼ਰਾਬੀ ਕਹਿਣ ਦਾ ਕੀ ਹੱਕ ਹੈ ਹੈਂ ਸਾਲਿਓ, ਛਿੱਤਰ ਗਾਣੇ। ਮੈਂ ਕੋਈ ਗੱਲ ਨਹੀਂ, ਮੈਂ ਤੁਹਾਡੇ ਹੁਣ ਤੁਹਾਡਾ ਮੈਂ ਸੂਤ ਕਰਦਾ। ਇਹਨਾਂ ਨੇ ਕੀ ਕੀਤਾ, ਚਲੋ ਜੀ ਇਹ ਮੈਨੂੰ ਮਿਲਿਆ ਤੇ ਉਸ ਤੋਂ ਬਾਅਦ ਯਾਰੀ ਪੈ ਗਈ। ਮੈਂ ਚਲਾ ਗਿਆ ਪੰਜਾਬ।
ਇਹਨੇ ਜਤਿੰਦਰ ਮੋਹਰ ਨੂੰ ਫੋਨ ਕਰਤਾ ਕਿ ਪੰਜਾਬ ਆਇਆ। ਉਹ ਮੈਨੂੰ ਫੋਨ ਕਰੀ ਜਾਵੇ ਤੇ ਮੈਂ ਕੁਦਰਤੀ ਸ਼ਾਮ ਦੇ ਵੇਲੇ ਆ ਦੋ ਬੰਦੇ ਆਏ, ਇਹਨਾਂ ਦੇ ਘਰੇ ਚਲ ਜਾਂਦਾ ਹੁੰਦਾ। ਇਹਨਾਂ ਦਾ ਘਰ ਛੜਿਆਂ ਛਾਂਟਾਂ ਵਾਲਾ ਸੀ ਤੇ ਉੱਥੇ ਦਾਰੂ ਦੂਰੂ ਪੀਣੀ, ਦਾਰੂ ਪੀਣ ਦਾ ਬਹੁਤ ਸੀ। ਬਾਰ-ਬਾਰ ਫੋਨ ਆਈ ਜਾਵੇ ਤੇ ਮੈਂ ਫੋਨ ਕੱਟੀ ਜਾਵਾਂ। ਜਦੋਂ ਮੈਂ ਫੋਨ ਕੱਟਦਾ ਸੀ ਤੇ ਉਹ ਮੈਨੂੰ ਇਹ ਡਾਇਰੈਕਟਰ ਨੇ ਪੁੱਛਿਆ, ਕੌਣ ਹੈ, ਕਿਹਦਾ ਫੋਨ ਹੈ? ਮੈਂ ਕਿਹਾ ਕੋਈ ਜਤਿੰਦਰ ਮੋਹਰ ਹੈ ਯਾਰ। ਉਹ ਕਹਿੰਦਾ ਲੈ ਬਹੁਤ ਵਧੀਆ ਡਾਇਰੈਕਟਰ ਬਾਈ, ਮਿਲੋ ਤੁਸੀਂ, ਸੁਣਿਆ ਸੁਣੋ ਦੀ ਗੱਲ। ਮੈਂ ਦੂਜੇ ਦਿਨ ਗਿਆ ਤੇ ਦੂਜੇ ਦਿਨ ਜਦੋਂ ਮੈਂ ਇਹਨੂੰ ਮਿਲਣ ਗਿਆ, ਸੱਤ ਫੇਸ ਮੋਹਾਲੀ, ਇਹਦਾ ਸ਼ਹਿਰ, ਇਹਦੇ ਸੱਤ ਫੇਸ ਦੇ ਪਿੱਛੇ ਰਹਿੰਦਾ, ਇਹਦੇ ਕੋਲ ਗੱਲ ਬਹਿਣ ਲਈ, ਰਹਿਣ ਸੁਣਾਉਣ ਲਈ ਟਿਕਾਣਾ ਨਹੀਂ ਕੋਈ। ਉੱਥੇ ਹੀ ਇੱਕ ਪੰਜਾਬ ਦੇ ਮਸ਼ਹੂਰ ਪੁਰਾਣੇ ਸਿੰਗਰ ਹੁੰਦੇ ਸੀ, ਉਹ ਉਹਨਾਂ ਦੇ ਪਹਿਲਾਂ ਮੈਂ ਗੱਲ ਕੀਤੀ, ਉਹ ਬਿਜ਼ੀ ਗਿੱਪੀ ਹੋਣਾਂ ਦੇ ਨਾਲ ਵੀ ਉਹਦੀ ਵਾਹਵਾ, ਉਹ ਗਿੱਪੀ ਹੋਣੀ ਨਾਂ ਵੀ ਉਹਦਾ ਲੈਂਦੇ ਆ। ਉਹਨਾਂ ਦਾ ਬੰਦ ਸੀ, ਉਹ ਪਿੰਡ ਗਿਆ ਸੀ ਤੇ ਮੈਂ ਫਿਰ ਚਾਬੀ ਲਈ, ਕੁਲਦੀਪ ਤੂਰ ਦਾ ਸਿੰਗਰ ਸੀ ਉਹ, ਫੁੱਲਾਂ ਵਾਲੀ ਮਾਰਕੀਟ ਕੋ, ਉੱਥੇ ਬਹਿ ਕੇ ਅਸੀਂ ਸੁਣੀ। ਮੇਰੇ ਪੈਗ ਲੱਗੇ ਹੋਏ ਸੀ, ਮੈਂ ਇਹਨੂੰ ਮੈਂ ਇਹਨੂੰ ਦੱਸਿਆ ਸੀ ਕਿ ਮੈਂ ਪੈਗ ਲਾ ਕੇ ਸਟੋਰੀ ਸੁਣਦਾ। ਲੈ ਕੇ ਮੈਂ ਕੋਲ ਗਿਆ ਨਹੀਂ, ਕਹਿੰਦਾ ਚੱਲ ਮੈਂ ਦੋ ਕੁ ਸਿਗਰਟਾਂ ਲੈ, ਮੈਂ ਸਿਗਰਟਾਂ ਪੀ ਕੇ ਸੁਣਾਉਣ ਲੱਗ ਪਿਆ। ਸਟੋਰੀ ਸੁਣੀ, ਮੈਂ ਕਿਹਾ ਸਟੋਰੀ ਬਹੁਤ ਵਧੀਆ, ਹਿੰਦੀ ਚ ਕਰ ਲਾ। ਕਹਿੰਦਾ ਨਹੀਂ, ਇਹ ਆਪਾਂ ਪੰਜਾਬੀ ਕਰਦੇ, ਬਾਅਦ ਚ ਕਰਾਂਗੇ। ਆ ਗਿਆ ਦੂਜੇ ਦਿਨ ਫਿਰ ਮੈਂ ਇਹਨਾਂ ਦੇ ਘਰੇ ਬੈਠਾ, ਆਪਣੇ ਪ੍ਰੇਮ ਹੁਣਾਂ ਦੇ, ਪ੍ਰੇਮ ਅੱਜ ਕੱਲ੍ਹ ਵਧੀਆ ਬੜਾ ਡਾਇਰੈਕਟਰ ਹੈ, ਇਹਦੇ ਕੋਲ ਬੈਠਾ, ਇਹਨੂੰ ਪੁੱਛਿਆ, ਮੈਂ ਸਟੋਰੀ ਦੱਸੀ ਇਹਨੂੰ। ਮੈਂ ਕਿਹਾ ਸਟੋਰੀ ਥੋੜ੍ਹੀ ਜਿਹੀ ਮੈਂ ਦੱਸੀ, ਮੈਂ ਕਿਹਾ ਬਹੁਤ ਵਧੀਆ ਯਾਰ। ਕਹਿੰਦਾ ਤੁਹਾਨੂੰ ਵਧੀਆ ਲੱਗੀ? ਮੈਂ ਕਿਹਾ ਹਾਂ ਵਧੀਆ। ਕੋਈ ਪਾਰਟੀ ਆ ਗਈ ਇਹਦੇ ਕੋਲ, ਪ੍ਰੇਮ ਕੋਲ। ਪ੍ਰੇਮ ਦੇਖੋ ਕਿੰਨਾ ਇਮਾਨਦਾਰ ਬੰਦਾ ਹੋਊਗਾ। ਪ੍ਰੇਮ ਨੇ ਕਿਹਾ ਵੀ ਨਹੀਂ, ਮੈਂ ਹਲੇ ਬਣਾਉਣ ਦੀ ਹੈਸੀਅਤ ਨਹੀਂ ਰੱਖਦਾ, ਮੇਰੇ ਤੋਂ ਨਹੀਂ ਬਣਨੀ, ਪਰ ਮੈਨੂੰ ਕਿਸੇ ਨੇ ਦੱਸਿਆ ਵੀ ਰਾਜ ਉਹਦੇ ਫਲਾਨੇ ਦੇ ਕੋਲ ਸਟੋਰੀ ਯਾਰ, ਜਤਿੰਦਰ ਮੋਹਰ ਕੋਲ ਵਧੀਆ ਪ੍ਰੋਜੈਕਟ। ਉਹਨੇ ਕਿਹਾ ਚੱਲ ਠੀਕ ਹੈ। ਹੁਣ ਜਤਿੰਦਰ ਮੋਹਰ ਦੇ ਨਾਲ ਕੰਟੈਕਟ ਕੀਤਾ। ਉਹ ਇੱਕ ਗੁਰਪ੍ਰੀਤ ਬਾਬਾ ਆ ਪੰਜਾਬ ਦਾ, ਉਹਨੇ ਕੰਟੈਕਟ ਕਰਾਇਆ। ਉਹ ਬਾਅਦ ਚ ਉਹਦੀ ਮੈਂ ਰਿਕਾਰਡਿੰਗ ਵੀ ਇਸ ਚੈਨਲ ਤੇ ਪਾਈ ਹੋਈ ਆ, ਸੁੱਖਾ ਕਾਹਲੋਂ ਦੇ ਵੇਲੇ ਜਿਹਨੇ ਗੇਮ ਕੀਤੀ। ਉਹ ਬੰਦੇ ਨੇ ਇਹ ਜਦੋਂ ਗੱਲਬਾਤ ਹੋਈ ਅੰਗਣੀ ਸੰਗਣੀ, ਇਹ ਮੁੰਬਈ ਪਹੁੰਚ ਗਿਆ ਜਤਿੰਦਰ ਮੋਹਰ ਮੇਰੇ ਕੋਲ। ਜਦੋਂ ਮੇਰੇ ਕੋਲ ਮੁੰਬਈ ਆਇਆ ਤੇ ਮੈਨੂੰ ਪਤਾ ਹੀ ਨਹੀਂ, ਤੇ ਇਹ ਮੁੰਬਈ ਆ ਕੇ ਮੈਨੂੰ ਕਹਿੰਦਾ ਅਰਜਨ ਬਾਜਵੇ ਨੂੰ ਲੈਣਾ ਮੇਨ ਲੀਡ। ਮੈਂ ਕਿਹਾ ਚੱਲ ਠੀਕ ਹੈ। ਬਾਕੀ ਤਾਂ ਸਾਡੀ ਇਹੀ ਸੀ ਵੀ ਚੱਲ ਨਵੇਂ ਨਵੇਂ ਮੁੰਡੇ ਲਵਾਂਗੇ, ਇਦਾਂ ਕਰਾਂਗੇ, ਆਪਣੀ ਦੋਹਾਂ ਦੀ ਮਿਜ਼ਾ ਇਸੇ ਗੱਲੋਂ ਮਿਲਦੀ ਸੀ। ਤੇ ਮੇਰੀ ਜਤਿੰਦਰ ਨਾਲ ਜ਼ਿਆਦਾ ਕਿਉਂ ਬਣਨ ਲੱਗ ਗਈ ਉਹਨੂੰ ਰਾਜ ਝਿੰਜਰ ਨੂੰ ਛੱਡ ਕੇ, ਕਿਉਂਕਿ ਜਦੋਂ ਸਟੋਰੀ ਨੂੰ ਮੈਂ ਹਾਂ ਕੀਤੀ ਕਰ ਲਾਂਗੇ, ਤੇ ਜਤਿੰਦਰ ਮੋਹਰ ਨੇ ਨਿਕਲਦੇ ਸਪੀਕਰ ਔਨ ਕਰਕੇ ਮੈਨੂੰ ਕਿਹਾ, ਕਹਿੰਦਾ ਦੇਖ ਕੀ ਤੈਨੂੰ ਗੱਲ ਸੁਣਾਉਣਾ ਇੱਕ। ਕਹਿੰਦਾ ਲੈ ਉਹ ਮੰਨ ਗਿਆ ਤੇਰਾ ਰਾਜਵੀਰ ਬਾਵਾ, ਜਿੱਦਾਂ ਖੁਸ਼ੀ ਹੁੰਦੀ ਹੁੰਦੀ ਨਾ ਕਿਸੇ ਬੜੇ ਨੂੰ ਮਨਾ ਕੇ, ਤੇ ਇਦਾਂ ਇਹਨੇ ਕਿਹਾ। ਤੇ ਉਹ ਮੋਹਰਿਓਂ ਕਹਿੰਦਾ ਜੇ ਨਹੀਂ ਪੀਤੀ ਹੋਈ ਤਾਂ ਲਿਖਾ ਲਾ, ਪਰ ਜੇ ਪੀਤੀ ਹੋਈ ਤੇ ਪ੍ਰੋਮਿਸ ਕਰਦਾ ਫਿਰ ਨਹੀਂ ਭੱਜਦਾ, ਹੈ ਬੜਾ ਇਹ ਭੈਣ ਚੋਦ। ਐਦਾਂ ਕੁਛ ਗਾਲ ਕੱਢੀ ਇਹਨੇ, ਸੌਰੀ ਮੈਨੂੰ ਗਾਲ ਕੱਢਣੀ ਪਈ ਕਿਉਂਕਿ ਇਹਨੇ ਕੱਢੀ। ਤੇ ਐਦਾਂ ਗਿਆ ਬਈ ਕੁਛ ਨਾ ਬਈ ਪੀਤੀ ਬਿਨਾਂ ਪੀਤੀ ਤੋਂ ਮੈਂ ਮਸ਼ਹੂਰ ਹਾਂ ਜੀ, ਜੇ ਪੀ ਕੇ ਪ੍ਰੋਮਿਸ ਕਰਤਾ ਮੈਂ ਭੱਜਿਆ ਨਹੀਂ ਕਦੀ, ਸਾਰੀ ਇੰਡਸਟਰੀ ਨੂੰ ਪਤਾ। ਮੈਨੂੰ ਲੱਗਿਆ ਇਹ ਤਾਂ ਜ਼ਿਆਦਾ ਚੰਗਾ ਬੰਦਾ, ਮੈਂ ਜਤਿੰਦਰ ਨਾਲ ਫਿਰ ਹੀ ਜ਼ਿਆਦਾ ਹੋ ਗਈ। ਤੇ ਜਤਿੰਦਰ ਨੂੰ ਮੈਂ ਕਾਰ 'ਚ ਵੀ ਲੈ ਕੇ ਫਿਰਨਾ, ਉਹਦੇ ਪਿੰਡ ਵੀ ਜਾਣਾ ਹਨਾ, ਉਹਨੂੰ ਪੁੱਛ ਲਵੇ ਕੋਈ, ਜੀਂਦਾ ਹੀ ਆ ਉਹ ਕਿਹੜਾ ਮਰ ਗਿਆ। ਤੇ ਕਟਾਣੀ ਕਿੰਨਾ ਹਿਸਾਬ ਕਿਤਾਬ ਕਦੀ ਪੁੱਛੋ ਭਾਜੀ ਨੇ ਇੱਕ ਰੁਪਈਆ ਲਾਇਆ ਹੋਵੇ, ਸਿਗਰਟਾਂ ਤੇ ਵੀ ਲਾਇਆ ਹੋਵੇ ਜਿੰਨਾ ਉਹ ਪੀਂਦਾ ਸੀ।
ਆਪਾਂ ਕਦੇ ਨਹੀਂ ਲਵਾਇਆ। ਪਰ ਇਹ ਬੰਦਿਆਂ ਨੇ ਕੀ ਕੀਤਾ, ਜਦੋਂ ਇਹ ਇੱਥੇ ਮੁੰਬਈ ਪਹੁੰਚ ਗਿਆ, ਚਲੋ ਅੰਗਣੀ ਸੰਗਣੀ ਹੋ ਕੇ ਇਹ ਜਦੋਂ ਮੁੰਬਈ ਪਹੁੰਚਿਆ, ਕਹਿੰਦਾ ਅਰਜਨ ਬਾਜਵੇ ਨੂੰ ਲੈਣਾ, ਮਗਰ ਆ ਗਿਆ ਇਹਦੇ ਕਰਤਾਰ ਚੀਮਾ। ਕਰਤਾਰ ਚੀਮੇ ਨੇ ਪ੍ਰੋਡਿਊਸਰ ਹਾਇਰ ਕੀਤਾ ਸੀ, ਖੜਾ ਕੀਤਾ ਸੀ, ਉਹ ਜੀ ਲੜ ਪਏ। ਮੈਂ ਦੋਨਾਂ ਦਾ ਫੈਸਲਾ ਫੂਸਲਾ ਕਰਾਇਆ, ਦੋਵੇਂ ਹੀ ਇੱਕ ਹੋ ਕੇ ਇਹਨਾਂ ਨੇ ਫਿਲਮ ਸ਼ੁਰੂ ਕਰ ਲਈ। ਫੈਸਲਾ ਮੈਂ ਨਹੀਂ ਕਰਾਇਆ, ਨਹੀਂ ਇਕੱਲੇ ਹੋ ਕੇ ਕੀਤਾ, ਮੇਰੇ ਸਾਹਮਣੇ ਇਦਾਂ ਦੀ ਗੱਲ ਨਹੀਂ ਕੀਤੀ, ਪਤਾ ਸੀ ਵੀ ਮੈਂ ਪੈ ਜਾਣਾ, ਟੁੱਟ ਜਾਣਾ ਕੰਮ। ਇਹਨਾਂ ਆਪਸ ਵਿੱਚ ਗੱਲਬਾਤ ਕੀਤੀ, ਚਲੋ ਜੀ ਉਹ ਫਿਲਮ ਸ਼ੁਰੂ ਕਰ ਲਈ। ਬਾਅਦ ਚ ਤਾਂ ਇਹਨਾਂ ਨੇ ਕੀ ਗੁੜ ਗੋਬਰ ਕੀਤਾ ਤੁਹਾਨੂੰ ਪਤਾ। ਜਦੋਂ ਮੈਂ ਸੈੱਟ ਤੇ ਪਹੁੰਚਾ, ਸੈੱਟ ਤੇ ਪਹਿਲਾ ਸੀਨ ਕਰਦਿਆਂ ਹੀ ਮੇਰੀ ਇੰਨੀ ਕੁ ਤਾਰੀਫ ਕਰਤੀ ਇੱਕ ਪੰਜਾਬੀ ਦੇ ਏਡੇ ਵੱਡੇ ਸਟਾਰ ਸੈਮੂਅਲ ਜੌਨ ਸਾਹਿਬ ਨੇ। ਮੈਂ ਕਹਾਂ ਯਾਰ ਮੈਂ ਤਾਂ ਲਾਈਨਾਂ ਹੀ ਬੋਲੀਆਂ, ਇਹ ਮੇਰੀ ਤਾਰੀਫ ਕਿਉਂ ਕਰਦੇ ਆ? ਮੈਨੂੰ ਬਾਅਦ ਚ ਪਤਾ ਲੱਗਾ ਕਿਉਂਕਿ ਉਹ ਪਾਰਖੀ ਬੰਦੇ, ਉਹਨੇ ਮਿੰਟ ਚ ਪਰਖਿਆ। ਵਿੱਚ ਸ਼ਾਟ ਚੱਲ ਖਤਮ ਹੁੰਦੇ ਆ, ਉਹ ਸਿੱਖੋ ਇਹ ਤੋਂ ਐਕਟਿੰਗ ਸਾਲਿਓ ਐ ਹੁੰਦਾ। ਹੁਣ ਇਹਨਾਂ ਨੂੰ ਮਿਰਚਾਂ ਲੱਗਣ ਲੱਗ ਪਈਆਂ, ਸੈੱਟ ਤੇ ਮੇਰੀ ਤਾਰੀਫ ਹੋਣ ਲੱਗ ਪਈ ਬਹੁਤ। ਹੁਣ ਮੇਰੇ ਵਧੀਆ ਸੀਨ ਕਰਦੇ ਕਰਦੇ ਵੀ ਇਹ ਆਦਤ ਹੈ ਜਤਿੰਦਰ ਮੋਹਰ ਨੂੰ, ਜਦੋਂ ਉਹ ਹੋਰ ਤਾਰੀਫ ਕਰਦਾ। ਇਹ ਕਰਤੂਤਾਂ ਇਹਦੀਆਂ ਪਿਛਲੀ ਫਿਲਮ 'ਚ ਵੀ ਸੀ, ਮਿੱਟੀ ਵੇਲੇ ਵੀ ਇਹ ਨਹੀਂ ਕੀਤਾ, ਪ੍ਰਮੋਸ਼ਨ ਨੂੰ ਨਾਲ ਨਹੀਂ ਸੀ ਸਿਕੰਦਰ, ਜਦੋਂ ਪਹਿਲਾਂ ਸਰਸਾ ਸੀ ਉਸ ਤੋਂ ਬਾਅਦ ਸਿਕੰਦਰ ਬਣ ਗਏ, ਉਦੋਂ ਵੀ ਨਾਲ ਨਹੀਂ ਸੀ। ਉਹ ਮ- ਬੀਬੀ ਨਾਲ ਜਾ ਕੇ ਮੈਂ ਫਿਲਮ ਰਿਲੀਜ਼ ਕਰਾਈ ਆ, ਪੈਸੇ ਖਾ ਕੇ ਸਾਰੇ ਐਕਟਰ ਡਾਇਰੈਕਟਰ ਇੱਕ ਹੋ ਗਏ ਸੀ। ਫਿਰ ਉਦੋਂ ਹੋਰ ਮੇਰੇ ਖਿਲਾਫ ਹੋ ਗਿਆ ਵੀ ਸੱਤ ਤੋਂ ਬਾਰਾਂ ਚੱਲਦਾ। ਮੁੰਬਈ ਦੇ ਇੱਕ ਐਕਟਰ ਨੇ ਮੈਨੂੰ ਫੋਨ ਕੀਤਾ ਸੀ ਵੀ ਜਾਈ ਨਾ ਪ੍ਰਮੋਸ਼ਨ ਤੇ, ਨਹੀਂ ਮੈਂ ਤੇਰੇ ਨਾਲ ਬੋਲਣਾ ਨਹੀਂ, ਨਾ ਉਹਦਾ ਕਦੀ ਦੱਸ ਦੂੰਗਾ। ਸ਼ੂਟਿੰਗ ਸ਼ੁਰੂ ਹੋਈ, ਇਹਨੀ ਮੇਰੇ ਨਾਲ ਜੀ ਬਹਿਸ ਹੀ ਕਰ ਲਈ। ਮੈਂ ਬਹਿਸ ਮੈਂ ਬੋਲਿਆ ਨਹੀਂ, ਮੈਂ ਚੁੱਪ ਚਪੀਤੇ ਨੇ ਮੈਨੂੰ ਗਲਤ ਵੀ ਬੋਲਿਆ। ਮੈਂ ਸ਼ੂਟਿੰਗ ਨਿਪਟਾ ਕੇ ਚਲਾ ਗਿਆ। ਇਹਨੇ ਬਾਅਦ 'ਚ ਫਿਰ ਕੀਤਾ ਕਰੋੜਾਂ ਦਾ ਚੀਟ, ਫਿਰ ਬਣਾਈ ਗੇਮ ਨਹੀਂ ਰੇਲ। ਇਹਨਾਂ ਨੂੰ ਪਤਾ ਹੀ ਮੈਂ ਹੁੰਦਾ ਤਾਂ ਚਪੇੜੇ ਪੈਣੇ ਸੀ, ਇਦਾਂ ਦਾ ਹੀ ਸੀ ਮੈਂ। ਤੇ ਚਲੋ ਇਹਨਾਂ ਨੇ ਕੀ ਕੀਤਾ, ਉਹ ਤੋਂ ਬਾਅਦ ਇਹ ਮੈਨੂੰ ਟੱਕਰ ਗਿਆ ਇੱਕ ਫੇਸ ਕਿਤੇ, ਇੱਕ ਦਰਖਤ ਜਿਹੇ ਤੇ ਖੜਾ ਸ਼ਾਮ ਨੂੰ ਥੱਲੇ ਕਿਸੇ ਨੂੰ ਉਡੀਕਦਾ, ਮੈਨੂੰ ਦਿਸ ਗਿਆ ਜੀ। ਓਏ ਹੋਏ ਹੋਏ, ਫਿਰ ਗਾਲ ਭਰਾਈ ਜੀ ਮੈਂ ਬਹੁਤ ਫੁੱਲ ਰੂਹ ਨਾ ਹੱਦੋਂ ਵੱਧ। ਇਹ ਚੂੰ ਤੋਂ ਮੂੰਹ ਨਹੀਂ ਹੋਇਆ, ਟਿੱਸ ਨਹੀਂ ਹੋਇਆ। ਇਦਾਂ ਦੇ ਬੰਦੇ ਸਿਰਫ ਪੈਸੇ ਦੇ ਪੁੱਤ ਹੁੰਦੇ ਆ, ਇਹ ਕਿਸੇ ਨਾਲ ਜੁਰਤ ਦਿਖਾਉਣ ਵਾਲੇ ਸਿਰਫ ਗੱਲਾਂ 'ਚ ਹੁੰਦੇ ਆ, ਪਰਦੇ ਤੇ ਨੇ, ਉੱਦਾਂ ਨਹੀਂ। ਉਸ ਤੋਂ ਬਾਅਦ ਮੈਂ ਚਲ ਗਿਆ। ਇਹਨੇ ਫਿਰ ਪਲਾਨ ਕਰ ਲਿਆ ਤੇ ਚਮਚੇ ਬਹੁਤ ਨੇ, ਇਹਨੇ ਸਾਰਿਆਂ ਕੋ ਮੈਨੂੰ ਭੰਡਣਾ ਸ਼ੁਰੂ ਕਰਤਾ। ਫਿਰ ਮੇਰਾ ਕੰਮ ਤਾਂ ਚਲੋ ਡਾਊਨ ਹੋ ਗਿਆ, ਉਹਦਾ ਮੈਨੂੰ ਦੁੱਖ ਨਹੀਂ ਆ। ਆ ਹੁਣ ਨੰਬਰ ਪਾਉਣ ਤੇ ਇਹ ਪਤਾ ਲੱਗਾ ਵੀ ਮੇਰੇ ਤੋਂ ਪਹਿਲਾਂ ਉਦੋਂ ਟੌਰਚਰ ਇਹਨੇ ਮੈਨੂੰ ਕਿੱਦਾਂ ਕਿੱਦਾਂ ਸੈੱਟ ਤੇ ਕਿਹੜਾ ਬਾਈ ਜੀ ਕਹਿੰਦਾ ਸੀ ਰਾਜ, ਬਾਈ ਜੀ ਰਾ- ਬਾਈ ਜੀ ਕਹਿੰਦਾ ਸੀ ਰਾਜ ਮੈਨੂੰ ਝਿੰਜਰ, ਉਹ ਰਾਜਵੀਰ ਕਹਿਣ ਲੱਗ ਪਿਆ। ਔਰ ਇਹ ਸਿਕੰਦਰ ਚ ਅੱਧੇ ਤੋਂ ਵੱਧ ਬੰਦੇ ਮੇਰੇ ਕਰਕੇ ਆਏ ਹੋਏ ਸੀ, ਕਈਆਂ ਨੂੰ ਇਹ ਡਾਇਰੈਕਟਰ ਵੀ ਨਹੀਂ ਲੈਣਾ ਚਾਹੁੰਦਾ ਸੀ। ਮੈਂ ਉਹਨੂੰ ਕਿਹਾ ਮੈਂ ਨਹੀਂ ਕਰਨੀ ਫਿਲਮ ਫਿਲਮ ਚੱਲਾਂ ਮੈਂ। ਨਿਸ਼ਾਨ ਭੁੱਲਰ ਨੂੰ ਇਹ ਲੈ ਨਹੀਂ ਰਿਹਾ ਸੀ, ਮੈਂ ਇਹ ਗੱਲ ਤੋਂ ਲਈ ਸੀ, ਮੈਂ ਕਿਹਾ ਮੈਂ ਚੱਲਾਂ, ਮੈਂ ਕਰਨੀ ਨਹੀਂ ਜੇ ਉਹਨੂੰ ਨਹੀਂ ਲੈਣਾ। ਨਿਸ਼ਾਨ ਮੇਰਾ ਦੋਸਤ ਸੀ, ਮੈਂ ਮੰਨਦਾ ਸੀ ਉਹਨੂੰ, ਉਹਦਾ ਮੈਂ ਦੋਸਤ ਹੈ ਸੀ ਜਾਂ ਨਹੀਂ ਮੈਨੂੰ ਨਹੀਂ ਪਤਾ, ਉਹਨੂੰ ਪੁੱਛ ਸਕਦੇ ਹੋ ਤੁਸੀਂ। ਇਹਨਾਂ ਨੇ ਫਿਰ ਇਹ ਗੇਮ ਕਰ ਲਈ। ਮੇਰੇ ਤੋਂ ਪਹਿਲਾਂ ਇਹ ਮੁਸਾਫਰ ਬੈਂਡ ਇੱਕ ਹੁੰਦਾ ਸੀ ਪੰਜਾਬ ਦਾ ਬਹੁਤ ਵੱਡਾ, ਪਹਿਲਾ ਕੰਮ ਵੀ ਇਹਦਾ ਉਹਨੇ ਕੀਤਾ ਸੀ, ਉਹਨੇ ਬਹੁਤ ਇਹਨੂੰ ਸਾਂਭਿਆ ਵੀ ਤੇ ਪੈਸਾ ਵੀ ਇਹਦਾ ਨਾਲ ਇਹਨਾਂ ਦੇ ਆ ਪ੍ਰਿੰਸਾ ਵੀ ਸੀ, ਪਰ ਇਹਨਾਂ ਨੇ ਗੱਲ ਕਦੀ ਖੋਲੀ? ਉਹ ਬੈਂਡ ਨੂੰ ਬਰਬਾਦ ਕਰਨ ਵਾਲੇ ਇਹ ਨੇ, ਉਹਨਾਂ ਦੇ ਪੈਸੇ ਲੈ ਕੇ ਮੁੰਬਈ ਆ ਗਏ, ਤਿੰਨ ਮਹੀਨੇ ਫੋਨ ਬੰਦ ਰੱਖਿਆ। ਜਿਹਨੇ ਇਹ ਸਟੋਰੀ ਸੁਣਨੀ ਹੋਈ ਕਮੈਂਟ ਪਾਓ, ਫੇਰ ਅੱਗੇ ਕਰਾਂਗੇ। ਮਿਹਰਬਾਨੀ, ਸ਼ੁਕਰੀਆ, thank you. ਔਰ ਬਹੁਤ ਵੱਡੇ ਵੱਡੇ ਪਰਦੇ ਖੋਲਾਂਗੇ ਜਿਨ੍ਹਾਂ ਦੇ ਗਾਹਾਂ ਤੋਂ ਗਾਹਾਂ। ਬਹੁਤ ਕਿੱਸੇ ਆ ਗਏ ਬਾਹਰੋਂ ਇਹਨਾਂ ਦੇ ਵਿਦ ਸਬੂਤ। ਸੁਨਾਮੀ ਆ ਗਈ ਪੰਜਾਬੀ ਇੰਡਸਟਰੀ ਤੇ, ਇਸ ਬੰਦੇ ਦੀ ਵਜ੍ਹਾ ਨਾਲ ਆਈ ਆ। ਮੈਂ ਸਭ ਦਾ ਦੁਸ਼ਮਣ ਨਹੀਂ ਸੀ, ਪਰ ਬਾਕੀਆਂ ਨਾਲ ਮੇਰੀ ਦੁਸ਼ਮਣੀ, ਸਾਰੇ ਇੱਕ ਹੋਏ ਸੀ ਨਾ, ਤੁਹਾਨੂੰ ਕੱਲਾ ਹੀ ਲੈ ਡੁੱਬੂ ਮੈਂ। ਮੈਨੂੰ ਬਹੁਤੇ ਬੰਦਿਆਂ ਦੀ ਲੋੜ ਨਹੀਂ, ਮੇਰੇ ਪਿੱਛੇ ਸਿਰਫ ਇੱਕ ਹੀ ਬੰਦਾ ਹੈ, ਉਹ ਲੱਗ ਜਾਊ ਪਤਾ ਟਾਈਮ ਆਏ ਤੇ। ਮਿਹਰਬਾਨੀ।